ਵੀ ਇੱਕ ਮਾਤਾ ਸੀ ਤੇ ਨਾਲ ਬਜ਼ੁਰਗ ਸੀ ਘਰ ਵਾਲੇ ਇਹਨਾਂ ਦੇ, ਇਹ ਦੋਨੇ ਜਣੇ ਵੀ ਵੇਚਦੇ ਰਹੇ ਨੇ।
ਹਾਂਜੀ, ਹੁਣ ਪਹਿਲਾਂ ਵੇਚਦੀ ਸੀ ਮਾਈ ਸਾਡੀ, ਹੁਣ ਨਹੀਂ।
ਮੈਂ ਤੁਹਾਨੂੰ ਮੈਡਮ ਦੱਸਦੀ ਹਾਂ, ਇਸ ਤਰ੍ਹਾਂ ਭਾਈ ਆਉਂਦਾ ਵਾ, ਇਹਨਾਂ ਨੂੰ ਸ਼ਰਾਬ ਦੇ ਜਾਂਦਾ ਵਾ।
ਅੱਛਾ।
ਉਹ ਕੋਈ ਉਹ ਬੈਠੇ ਮਾਈ ਬੁੱਢਾ ਜਿਹੜਾ ਸੀ ਨਾ, ਪਾਪਾ ਨੂੰ ਗਲਾਸੀ ਫੜਾ ਦਿੰਦਾ ਸੀ।
ਸੀ ਉਹ ਅੱਗੇ ਰਸੌਲੀਆਂ ਵੀ ਇਹਦੇ ਨਾਲਾਂ ਦੇ ਵਿੱਚ ਐਡੀਆਂ ਵੱਡੀਆਂ ਹੋਈਆਂ ਨੇ, ਨਿਰੀ ਸ਼ਰਾਬ ਸ਼ਰਾਬ ਕਰੀ ਜਾਂਦੀਆਂ ਜੀ।
ਮਾਂ ਵੀ ਚਲ ਗਈ ਆ ਤੇ ਸਾਡਾ ਪਿਓ ਵੀ ਚਲ ਗਿਆ ਵਾ, ਆਪਾਂ ਕੀ ਕਰ ਸਕਦੇ ਆ? ਇਹ ਦਿੰਦਾ ਸੀ ਸ਼ਰਾਬ, ਉਹ ਘੱਟੋ ਘੱਟ ਫੜਿਆ ਜਾਵੇ ਤੇ ਉਹਨੂੰ ਸਾਰੀ ਉਮਰ ਦੀ ਕੈਦ ਉਹਦੀ।
ਦੇਣੇ ਆ ਪੁੱਤ, ਅਸੀਂ ਆਖਿਆ ਵੀ ਰਹਿਣ ਦੇ, ਅਸੀਂ ਦੇ ਦਿਆ ਕਰਾਂ ਤੈਨੂੰ ਖਰਚਾ।
ਮਜੀਠਾ ਦੇ ਪਿੰਡ ਥਿਰੇਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਸ਼ਰਾਬ ਕਾਂਡ ਮਾਮਲਾ ਹੋਇਆ ਤਾਂ ਪੂਰੇ ਪਿੰਡ ਵਾਲਿਆਂ ਦੇ ਵੱਲੋਂ ਇਸ ਘਰ ਤੇ, ਜਿਸ ਘਰ ਤੇ ਅਸੀਂ ਮੌਜੂਦ ਹਾਂ, ਇਸ ਘਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਘਰ ਵਾਲਿਆਂ ਦੇ ਵੱਲੋਂ ਹੀ, ਘਰ ਦੀਆਂ ਔਰਤਾਂ ਦੇ ਵੱਲੋਂ ਜਿਹੜਾ ਇਹ ਨਸ਼ਾ ਹੈ ਉਹ ਵੇਚਿਆ ਜਾਂਦਾ ਸੀ, ਜ਼ਹਿਰੀਲੀ ਸ਼ਰਾਬ ਵੇਚੀ ਜਾਂਦੀ ਸੀ। ਦੱਸਦੇ ਕਿ ਜਿੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਇਸ ਪਿੰਡ ਦੇ ਲੋਕਾਂ ਦੀਆਂ ਮੌਤਾਂ ਹੋਈਆਂ ਨੇ, ਉੱਥੇ ਇਸ ਘਰ ਦੇ ਜਿਨ੍ਹਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਇਹਨਾਂ ਦੇ ਵੀ ਜੀ ਦੀ ਜਿਹੜੀ ਹੈ, ਪਰਿਵਾਰਕ ਜੀ ਦੀ ਜਾਨ ਗਈ ਹੈ। ਤਾਂ ਉਹ ਪਰਿਵਾਰ ਵਾਲੇ ਸਾਰੇ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਭਾਣਾ ਵਾਪਰਿਆ ਹੈ ਔਰ ਸਾਰੇ ਪਿੰਡ ਵਾਲਿਆਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਘਰ ਜਿਹੜਾ ਸੀ ਸ਼ਰੇਆਮ ਜ਼ਹਿਰੀਲੀ ਸ਼ਰਾਬ ਵੇਚਦਾ ਸੀ?
ਮੈਡਮ ਜੀ, ਗੱਲ ਇਦਾਂ ਵੀ ਦੂਸਰਾ ਇਹਨਾਂ ਨੇ ਦੋ ਵੀ ਜਣੇ ਵੀ ਇੱਕ ਮਾਤਾ ਸੀ ਤੇ ਨਾਲ ਬਜ਼ੁਰਗ ਸੀ ਘਰ ਵਾਲੇ ਇਹਨਾਂ ਦੇ, ਇਹ ਦੋਨੇ ਜਣੇ ਵੀ ਵੇਚਦੇ ਰਹੇ ਨੇ। ਤੇ ਦੂਸਰਾ ਇਹ ਵੀ ਇਹਨਾਂ ਦਾ ਵੀ ਇਹਨਾਂ ਨੇ ਨਾ ਦੂਸਰਾ ਆਪਣਾ ਕਾਰੋਬਾਰ ਵੀ ਰੋਟੀ ਦਾ ਜੁਗਾੜ ਜਿਹੜਾ ਕਰਦੇ ਰਹੇ, ਵੀ ਬਜ਼ੁਰਗ ਆਦਮੀ ਸੀ, ਵੀ ਨਹੀਂ ਕਰ ਸਕਦੇ ਦੂਸਰਾ ਕੋਈ ਦਿਹਾੜੀ ਦਾ ਪਾ। ਤੇ ਜਿਹੜੇ ਦੋ ਬੱਚੇ ਸੀ ਇਹਨਾਂ ਦੇ, ਉਹ ਅੱਡ ਬਾਰੇ ਸੀ ਤੇ ਆਪਣਾ ਰੋਟੀ ਪਾਣੀ ਦਾ ਜੋ ਵੀ ਆ ਉਹ ਕਰਦੇ ਰਹੇ ਆ ਮਾੜਾ ਮੋਟਾ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਮੈਂ ਇਹਨਾਂ ਦਾ ਜਵਾਈ ਲੱਗਦਾ ਜੀ। ਹਾਂਜੀ।
ਤੇ ਤੁਹਾਨੂੰ ਪਤਾ ਸੀ ਕਿ ਇਹਨਾਂ ਵੱਲੋਂ ਇਹ ਜਿਹੜੀ ਸ਼ਰਾਬ ਵੇਚੀ ਜਾਂਦੀ?
ਇਹ ਜੀ ਕੋਈ ਬਾਹਰੋਂ ਜਿਹੜੇ ਲੈ ਕੇ ਆਏ ਆ ਵੀ ਜਿਹੜੇ ਬਾਹਰੋਂ ਦੇ ਕੇ ਜਾਂਦੇ ਰਹੇ ਆ, ਤੇ ਉਹ ਜਿਹੜਾ ਉਹਨਾਂ ਦਾ ਘਰ ਵਾਲਾ ਸੀ ਉਹ ਰੱਖ ਰੁੱਖ ਲੈਂਦਾ ਰਿਹਾ ਤੇ ਮਾਤਾ ਨੂੰ ਫੜਾ ਦਿੰਦਾ ਰਿਹਾ, ਮਾਤਾ ਵੇਚ ਲੈਂਦੀ ਰਹੀ ਹੈ ਗਾੜੀ। ਹਾਂਜੀ।
ਤੇ ਇਹਨਾਂ ਵੱਲੋਂ ਆਪ ਵੀ ਪੀਤੀ ਗਈ ਹੈ, ਤੁਹਾਡੇ ਵੀ ਜਿਹੜੇ ਗਏ ਨੇ ਸਹੁਰਾ ਸਾਹਿਬ ਦੀ ਡੈਥ?
ਹਾਂਜੀ ਹਾਂਜੀ, ਉਹਨਾਂ ਨੇ ਵੀ ਪੀਤੀ ਜੀ। ਹਾਂਜੀ, ਜੋ ਇਹਨਾਂ ਦਾ ਘਰ ਵਾਲਾ ਉਹਨਾਂ ਨੇ ਵੀ ਪੀਤੀ ਜੀ।
ਤੇ ਤੁਹਾਨੂੰ ਇਹ ਨਹੀਂ ਸੀ ਪਤਾ ਕਿ ਸ਼ਰਾਬ ਜਿਹੜੀ ਜ਼ਹਿਰੀਲੀ ਸ਼ਰਾਬ ਵੇਚਣਾ ਤੇ ਗਲਤ ਕੰਮ ਹੈ, ਤੇ ਤੁਸੀਂ ਕਦੀ ਰੋਕਿਆ ਨਹੀਂ ਇਹਨਾਂ ਨੂੰ?
ਬਹੁਤ ਵਾਰੀ ਰੋਕਿਆ ਜੇ, ਪਰ ਮਾਤਾ ਆਂਦੀ ਵੀ ਮੈਂ ਕੀ ਕਰਾਂ, ਮੇਰੇ ਕੋਲ ਕੋਈ ਦਿਹਾੜੀ ਦਾ ਪਾਣੀ ਹੁੰਦਾ ਤੇ ਮੈਂ ਕੀ ਕਰਾਂ।
ਕਿਉਂ, ਹੋਰ ਕੋਈ ਨਹੀਂ ਕੰਮ ਹੁੰਦਾ ਉਹਨਾਂ?
ਉਹ ਹੈ ਨਹੀਂ ਆ, ਮੰਜੀ ਤੇ ਬੈਠੇ ਰਹਿੰਦੇ ਸੀ, ਬਜ਼ੁਰਗ ਸੀ।
ਚਲੋ, ਹੋਰ ਵੀ ਘਰ ਦੀਆਂ ਜਿਹੜੀਆਂ ਔਰਤਾਂ ਨੇ, ਗੱਲਬਾਤ ਕਰਦੇ ਆ। ਹਾਂਜੀ, ਕੀ ਲੱਗਦੇ ਸੀ ਤੁਹਾਡੇ?
ਕੁੜੀ, ਮੰਮੀ।
ਤੁਹਾਡੇ ਮੰਮੀ ਸੀਗੇ। ਤੇ ਤੁਹਾਡੇ ਮੰਮੀ ਦੇ ਵੱਲੋਂ ਹੀ ਐਦਾਂ ਸ਼ਰਾਬ ਜਿਹੜੀ ਪਿੰਡਾਂ ਨੂੰ, ਇੰਨੇ ਲੋਕ ਜਿਹੜੇ ਨੇ ਮਰ ਗਏ ਨੇ, ਤੁਹਾਨੂੰ ਮੰਮੀ ਵੱਲੋਂ ਐਦਾਂ ਕੰਮ ਕੀਤਾ ਜਾਂਦਾ ਸੀ, ਤੁਹਾਡੇ ਵੱਲੋਂ ਕਦੀ ਰੋਕਿਆ ਨਹੀਂ ਗਿਆ?
ਅਸੀਂ ਰੋਕਦੇ ਨੇ ਪੁੱਤ, ਅਸੀਂ ਆਖਿਆ ਵੀ ਰਹਿਣ ਦੇ, ਅਸੀਂ ਦੇ ਦਿਆ ਕਰਾਂ ਤੈਨੂੰ ਖਰਚਾ।
ਹਾਂ।
ਤੇ ਉਹ ਆਂਦੀ ਚੱਲ ਮੇਰਾ ਲੂਣ ਤੇਲ ਮਾਸਾ, ਬੁੱਢੇ ਦੀ ਫਿਰ ਦਵਾਈ ਦਾਰੂ ਚੱਲਦੀ ਸੀ ਨਾ ਉਹਦੇ।
ਦਵਾਈ ਦਾਰੂ ਸ਼ਰਾਬ ਨਾਲ ਹੀ ਚੱਲਣੀ।
ਕੀ ਕਰਦੇ ਅਸੀਂ ਫਿਰ ਇਸ ਤਰ੍ਹਾਂ ਕਹਿੰਦੇ ਰਹੇ।
ਕਿਉਂਕਿ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ, ਸਾਰਿਆਂ ਵੱਲੋਂ ਕਿਹਾ ਜਾ ਰਿਹਾ ਕਿ ਬੜੀ ਦੇਰ ਦਾ ਇਹ ਕੰਮ ਜਿਹੜਾ ਸੀ ਚੱਲ ਰਿਹਾ ਸੀ।
ਦੱਸ ਨੀ ਤੂੰ ਹੀ ਆ ਵੀ ਗੁੱਡੀ।
ਚੱਲ ਤੂੰ ਹੀ ਬਸ ਜਿਹੜੀ ਹੈਗੀ ਗੱਲ ਕਰਦੇ ਬਸ।
ਹਾਂ, ਤੇ ਕੀ ਕਰਨਾ ਪੁੱਤ ਫਿਰ, ਅਸੀਂ ਤੇ ਡੱਕਦੇ ਰਹੇ ਹਾਂ।
ਹਾਂ, ਮਿਣੀ
ਤੇ ਦਵਾਈਆਂ ਦਾਰੂ ਆਂਦੀ ਮੇਰਾ ਟੀਕਾ ਲੈ ਕੇ ਦਾ ਸ਼ੂਗਰ ਦਾ ਬਲਾ।
ਤੇ ਲੈਂਦੇ ਕਿੱਥੋਂ ਸੀਗੇ? ਕਿਉਂਕਿ ਉਹ ਤੇ ਬਜ਼ੁਰਗ, ਉਹਨਾਂ ਕੋਲ ਤਾਂ ਉੱਠਿਆ ਨਹੀਂ ਜਾਂਦਾ, ਉਹ ਲੈ ਕੇ ਫਿਰ ਕਿੱਥੋਂ ਆਉਂਦੇ?
ਸਾਨੂੰ ਨਹੀਂ ਨਾ ਪਤਾ ਪਤਾ ਹੀ ਕਢਾਉਂਦੇ ਰਹੇ।
ਲਿਆਉਂਦੇ ਦੱਸਾਂ ਕੀ, ਮੈਂ ਤੁਹਾਨੂੰ ਮੈਡਮ ਦੱਸਦੀ ਆ।
ਹਾਂਜੀ।
ਇਸ ਤਰ੍ਹਾਂ ਭਾਈ ਆਉਂਦਾ ਵਾ, ਇਹਨਾਂ ਨੂੰ ਸ਼ਰਾਬ ਦੇ ਜਾਂਦਾ ਵਾ।
ਹੂੰ। ਅੱਛਾ।
ਉਹ ਕੋਈ ਉਹ ਬੈਠੇ ਮਾਈ ਬੁੱਢਾ ਜਿਹੜਾ ਸੀ ਨਾ, ਪਾਪਾ ਉਹਨੂੰ ਗਲਾਸੀ ਫੜਾ ਦਿੰਦਾ ਸੀ ਤੇ ਉਹ ਪਾ ਕੇ ਫੜਾ ਦਿੰਦੀ।
ਹੂੰ। ਹੂੰ।
ਇਸ ਤਰ੍ਹਾਂ ਹੁੰਦੀ ਆ।
ਨਹੀਂ, ਉਹਦੇ ਪਾਪੇ ਨੂੰ ਫੜਾਤੀ, ਫਿਰ ਸਾਰੇ ਪਿੰਡ 'ਚ ਕਿੱਦਾਂ ਪਹੁੰਚ ਜਾਂਦੀ ਸੀ?
ਉਹ ਤੇ ਜਿਹੜਾ ਭਾਈ ਵੇਚਣ ਵਾਲਾ ਮੇਨ ਬੰਦਾ ਜਿਹੜਾ ਵੇਚਣ ਵਾਲਾ ਸੀ ਨਾ, ਉਹ ਮੇਨ ਬੰਦਾ ਲਿਆ ਕੇ ਸਾਰੇ ਲੋਕਾਂ ਦਾ ਬੇੜਾ ਗਰਕ ਤੇ ਉਹਨੇ ਕਰ ਦਿੱਤਾ।
ਹੂੰ ਹੂੰ ਹੂੰ। ਅੱਛਾ।
ਹੋਰ ਤੇ ਕੋਈ ਗੱਲ ਨਹੀਂ ਜੋ ਮੈਡਮ।
ਇਹ ਮਾਤਾ ਜੀ ਵੱਲੋਂ ਜਿਨ੍ਹਾਂ ਦਾ ਪਰਚਾ ਹੋਇਆ ਹੈ, ਉਹਨਾਂ ਵੱਲੋਂ ਨਹੀਂ ਵੇਚੀ ਜਾਂਦੀ?
ਨਾ, ਉਹਨਾਂ ਵੱਲੋਂ ਨਹੀਂ ਵੇਚੀ ਜਾਂਦੀ। ਉਹ ਇਹ ਸਾਰੇ ਵੀ ਆਪਣੇ ਸਹੀ ਸਲਾਮਤੀ ਲਿਆ ਕੇ ਉਹ ਵੀ ਪੀਂਦੇ ਸੀ ਨਾ। ਇਸ ਤਰ੍ਹਾਂ ਸਾਡਾ ਬੁੱਢੇ ਨੇ ਵੀ ਲਿਆ ਕੇ ਪੀਤੀ ਸੀ।
ਅੱਛਾ।
ਹਾਂਜੀ।
ਪਰ ਮਹੱਲੇ ਵਾਲਿਆਂ ਵੱਲੋਂ ਤੇ ਸਾਰਾ ਇਹ ਕਿਹਾ ਜਾ ਰਿਹਾ ਕਿ ਇਹਨਾਂ ਦੇ ਜਿਹੜੇ ਤੁਹਾਡੇ ਬੀਜੀ ਨੇ, ਉਹਨਾਂ ਦੇ ਵੱਲੋਂ ਹੀ ਸ਼ਰਾਬ ਜਿਹੜੀ ਸਾਰਿਆਂ ਵੇਚੀ ਜਾਂਦੀ ਸੀ, ਲੋਕ ਲੈ ਕੇ ਜਾਂਦੇ ਸਸਤੇ ਰੇਟਾਂ ਤੇ।
ਨਹੀਂ ਨਹੀਂ, ਸਸਤੇ ਰੇਟਾਂ ਤੇ ਨਹੀਂ ਮੈਡਮ, ਹੁਣ ਸਾਡੇ ਘਰ 'ਚੋਂ ਵੀ ਮਰੇ ਆ।
ਹੂੰ।
ਅਸੀਂ ਹੁਣ ਆਪ ਥੋੜ੍ਹੀ ਵੀ ਆਪਣੇ ਘਰੋਂ ਡਰਮ ਚਾੜ ਕੇ ਤੇ ਅਸੀਂ ਇਹਨਾਂ ਬੰਦਿਆਂ ਨੂੰ ਮਾਰ ਲਈਏ।
ਬਾਹਰੋਂ ਕੋਈ ਵੀ ਦੇ ਕੇ ਜਾਂਦਾ ਰਿਹਾ।
ਅਜੇ ਬਾਹਰੋਂ ਲਿਆਉਂਦੇ ਆ ਤੇ ਫਿਰ ਉਹ ਵੇਚਦੇ ਆ।
ਹੂੰ।
ਤੇ ਫਿਰ ਉਹ ਸਾਡਾ ਬੁੱਢਾ ਵੀ ਵਿਚਾਰਾ ਲਾਲ ਪੀ ਲੈਂਦਾ ਸੀ ਤੇ ਮਾਤਾ ਰੋਂਦੀ ਸੀ ਵੀ ਨਾ ਕਰਿਆ ਕਰ।
ਹੂੰ।
ਜਦੋਂ ਆਪਾਂ ਨਿੱਕੇ ਨਿੱਕੇ ਹਾਂ ਨਾ, ਸਹੀ ਤੇ ਬਹੁਤ ਵਸਤ ਝਾਕੀ ਆ।
ਇੰਨੀ ਦੇਰ ਦਾ ਤੁਹਾਨੂੰ ਨਹੀਂ ਪਤਾ ਵੀ ਕਿ ਸਰਕਾਰ ਜਿਹੜੀ ਹੈ ਉਹ ਨਸ਼ਾ ਬੰਦ ਕਰ ਰਹੀ ਹੈ, ਤੇ ਫਿਰ ਵੀ ਇੱਥੇ ਸ਼ਰੇਆਮ ਹੈ ਕਿ ਤੁਹਾਡੇ ਮਹੱਲੇ ਵਾਲੇ ਵੱਲੋਂ ਕਦੀ ਤੁਹਾਡੇ ਵੱਲੋਂ ਕਿ ਕਦੀ ਕੋਈ ਸ਼ਿਕਾਇਤ ਨਹੀਂ ਕੀਤੀ ਗਈ ਜਾਂ?
ਨਾ, ਸਾਡੇ ਵੱਲੋਂ ਨਹੀਂ ਕੋਈ ਹੋਈ।
ਤੇ ਤੁਸੀਂ ਫਿਰ ਆਪ ਹੀ ਇਸ ਕੰਮ ਨੂੰ ਕਿਉਂ ਬੜਾਵਾ ਦੇਂਦੇ ਸੀ?
ਭਰਾਵਾ, ਅਸੀਂ ਕੀ ਤੈਨੂੰ ਮੈਡਮ ਦੱਸੀਏ, ਆਪਾਂ ਇੰਨੀ ਇੰਨੀਆਂ ਜਿੰਨੀਆਂ ਸੀ, ਸਾਡੀ ਮਾਂ ਨੇ ਜਦੋਂ ਵਸਤ ਝਾਕੀ ਆ, ਆਪਣੇ ਹੱਥੀਂ ਅਸੀਂ ਆਪਣੇ ਝੋਨੇ ਲਾ ਕੇ ਤੇ ਆਪਣੀ ਮਾਂ ਦੇ ਨਾਲ ਸਾਥ ਦਿੱਤੇ ਆ।
ਅੱਛਾ।
ਸਾਡਾ ਪਿਓ ਨਹੀਂ ਸਾਥ ਦਿੰਦਾ, ਸਾਡੀ ਮਾਂ ਨੂੰ ਮਾਰਦਾ ਕੁੱਟਦਾ ਵੀ ਹੁੰਦਾ ਸੀ।
ਹੂੰ।
ਇਸ ਕਰਕੇ ਆ ਅਸੀਂ ਸ਼ੁਰੂ ਤੋਂ ਆਪਣੀ ਮਾਂ ਨੂੰ ਨਾਲ ਵੀ ਭਰਾ ਮੇਰੇ ਮਾਸਾ ਮਾਸਾ ਜਿੰਨੇ ਹੁੰਦੇ ਸੀ ਤੇ ਅਸੀਂ ਇੰਨੇ ਸਾਰੇ ਹਾਂ।
ਹੋਰ ਵੀ ਇੱਥੇ ਔਰਤਾਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ।
ਇਹ ਆਈਆਂ।
ਅਸੀਂ ਤੇ ਕਮਾਉਣ ਆਏ ਆ।
ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਇੱਥੇ ਕਮਾਉਣ ਹੀ ਆਏ ਨੇ।
ਅੱਛਾ, ਤੇ ਤੁਹਾਨੂੰ ਕੀ ਲੱਗਦਾ ਕਿ ਇੱਥੇ ਜਿਹੜਾ ਇਹਨਾਂ ਦੇ ਸਾਰੇ ਮਹੱਲੇ ਵਾਲਿਆਂ ਦੇ ਵੱਲੋਂ ਹੀ ਕਿਹਾ ਜਾ ਰਿਹਾ ਕਿ ਇਸ ਘਰ 'ਚ ਸ਼ਰੇਆਮ ਜਿਹੜੀ ਇਸ ਘਰ ਦੇ ਵੱਲੋਂ ਜ਼ਹਿਰੀਲੀ ਸ਼ਰਾਬ ਵੇਚੀ ਜਾਂਦੀ ਸੀ? ਹਾਂਜੀ।
ਝੂਠ ਹੀ ਕਹਿ ਛੱਡਿਆ ਆ।
ਝੂਠ ਹੀ ਕਹਿ ਰਹੇ।
ਹਾਂਜੀ, ਹੁਣ ਪਹਿਲਾਂ ਵੇਚਦੀ ਸੀ ਮਾਈ ਸਾਡੀ, ਹੁਣ ਨਹੀਂ। ਜਦੋਂ ਦੀ ਲੜਾਈ ਝਗੜਾ ਲੱਗਾ ਉਦੋਂ ਦਾ ਕੋਈ ਨਹੀਂ ਵੇਚਦੀ।
ਲੜਾਈ ਝਗੜਾ ਤੇ 2-4 ਦਿਨ ਇਸ ਤੋਂ ਪਹਿਲਾਂ ਵੇਚੀ ਜਾਂਦੀ ਸੀ?
ਨਹੀਂ, ਉਹ ਮਿਲਦਾ ਹੀ ਨਹੀਂ ਸੀ ਮਾਲ, ਪਤਾ ਹੁਣ ਹੀ ਆ 10-15 ਦਿਨਾਂ ਦੇ ਵਿੱਚ ਹੀ ਜ਼ਹਿਰ ਹੀ ਮਾਈ ਨੂੰ
ਤੇ ਕਦੀ ਪੁਲਿਸ ਵਾਲਿਆਂ ਵੱਲੋਂ ਵੀ ਨਹੀਂ ਤੁਹਾਡੇ ਘਰ ਆ ਕੇ ਰੋਕਿਆ ਗਿਆ ਜਾਂ ਕਿੱਦਾਂ ਸ਼ਿਕਾਇਤਾਂ ਹੁੰਦੀਆਂ ਸਾਰਾ ਕੁਝ?
ਨਹੀਂ ਕਿਹਾ।
ਨਹੀਂ ਕਿਹਾ ਥਾਣੇਦਾਰ ਨੇ ਕਿਹਾ ਸੀ ਤੇ ਬੰਦ ਕਰਤਾ ਸੀ ਇਹਨਾਂ ਨੇ ਵਾਹਵਾ ਮਹੀਨਾ, ਸਰਪੰਚਾਂ ਨੇ ਵੀ ਕਿਹਾ ਸੀ।
ਉਹ ਬੜੇ ਕਾਫੀ ਚਿਰ ਦੀ ਗੱਲ ਹੈ ਮੈਡਮ, ਕਾਫੀ ਚਿਰ ਦੀ ਗੱਲ ਈ,
ਹੂੰ।
ਕਿਹਾ ਸੀ ਸਰਪੰਚ ਸਾਹਿਬ ਨੇ ਵੀ ਇਹਨਾਂ ਨੂੰ ਵੀ ਨਹੀਂ ਵੇਚਣੀ ਤੇ ਇਹਨਾਂ ਨੇ ਬੰਦ ਕੀਤਾ ਸੀ ਉਦੋਂ।
ਕਾਫੀ ਚਿਰ ਦੀ।
ਹੂੰ।
ਹਾਂਜੀ।
ਤੇ ਦੇਖ ਸਕਦੇ ਹੋ ਕਿ ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਮਹੱਲੇ ਵਾਲਿਆਂ ਦੀ ਅਗਰ ਗੱਲ ਕੀਤੀ, ਪਿੰਡ ਥਿਰੇਵਾਲ ਦੀ ਗੱਲ ਕਰੀਏ ਤਾਂ ਸਾਰਿਆਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਘਰ ਦੇ ਵਿੱਚੋਂ ਹੀ ਜਿਹੜੇ ਉਹਨਾਂ ਦੇ ਘਰ ਦੇ ਮੈਂਬਰ ਸੀਗੇ ਸ਼ਰਾਬ ਲੈ ਕੇ ਆਉਂਦੇ ਸੀ। ਔਰ ਇਸ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਸ਼ਰਾਬ ਜਿਹੜੀ ਜ਼ਰੂਰ ਵੇਚੀ ਜਾਂਦੀ ਸੀ, ਲੇਕਿਨ ਪਹਿਲਾਂ ਵੇਚੀ ਜਾਂਦੀ ਸੀ। ਇਹਨਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ ਔਰ ਇਹਨਾਂ ਦੇ ਆਪਣੇ ਹੀ ਪਰਿਵਾਰ ਦਾ ਇੱਕ ਜੀ ਜਿਹੜਾ ਹੈ ਖੋਇਆ ਹੈ। ਤੇ ਤੁਸੀਂ ਕਿਵੇਂ ਕਿ ਜਿਹੜੇ ਆਪਣੀ ਉਹਨਾਂ ਨੇ ਸ਼ਰਾਬ ਪੀ ਲਈ, ਜਿਹੜੇ ਘਰ ਦੇ ਤੁਹਾਡੇ ਜੀ ਸੀਗੇ, ਤੇ ਤੁਹਾਨੂੰ ਨਹੀਂ ਸੀ ਪਤਾ ਕਿ ਇੰਨੀ ਜ਼ਹਿਰੀਲੀ ਹੈ ਜਾਂ?
ਸਾਨੂੰ ਹੁਣ ਇੰਨਾ ਨਹੀਂ ਸੀ ਨਾ ਪਤਾ, ਅਸੀਂ ਤਾਂ ਆਪਣੇ ਸਹੁਰੇ ਸੀ, ਬੇਟੀਆਂ ਸੀ।
ਬਿਮਾਰ ਸੀ ਅੱਗੇ, ਬਿਮਾਰ ਸੀ ਉਹ ਅੱਗੇ, ਰਸੌਲੀਆਂ ਵੀ ਇਹਦੇ ਨਾਲਾਂ ਦੇ ਵਿੱਚ ਐਡੀਆਂ ਵੱਡੀਆਂ ਹੋਈਆਂ ਨੇ।
ਹਾਂਜੀ। ਅੱਛਾ।
ਨਿਰੀ ਸ਼ਰਾਬ ਸ਼ਰਾਬ ਕਰੀ ਜਾਂਦੀਆਂ ਜੀ।
ਵੀ ਹੁਣ ਇਹਨਾਂ ਨੀ ਨਾ ਪਤਾ ਵੀ ਰਸੌਲੀਆਂ ਨਾਲ ਮਰ ਗਏ।
ਅੱਛਾ।
ਹਾਂਜੀ, ਐਡੀਆਂ ਵੱਡੀਆਂ ਰਸੌਲੀ ਵੀ ਹੈਗੀ ਸੀ। ਤੇ ਉਹ ਮੈਂ ਇੱਥੇ ਇਹਨੂੰ ਕਿਹਾ, ਮੈਂ ਆਖਿਆ ਭੈਣ ਨੂੰ ਵੀ ਤੂੰ ਇਹਨੂੰ ਗਲੂਕੋਸ਼ ਲਵਾ ਵੀ ਇਲਾਜ ਕਰਾ ਇਹਦਾ।
ਹੂੰ।
ਤੇ ਉਹ ਮੁੜ ਕੇ ਜਦੋਂ ਉਹਦੀ ਘਰ ਦੀ ਨੂੰ ਫੜ ਕੇ ਖੜਿਆ ਨਾ ਰਾਤ ਦੇ ਬਖੇ, ਰਾਤ ਘਰ 12-1 ਵੱਜ ਗਿਆ, ਉਹਨੂੰ ਪਤਾ ਲੱਗ ਗਿਆ ਵੀ ਇਹਨੂੰ ਲੈ ਕੇ ਜਾਣ ਡਏ ਆ, ਵੀ ਚੱਲ ਗਈ ਮੇਰੀ ਘਰ ਦੀ।
ਹੂੰ। ਹਾਂ।
ਉਦੋਂ ਹੀ ਉਸੇ ਵੇਲੇ ਹੀ ਉਹ ਖਤਮ ਹੋ ਗਿਆ ਬਸ ਜੀ।
ਹੂੰ। ਯਾਨੀ ਕਿ ਉਹਨਾਂ ਨੇ ਸ਼ਰਾਬ ਨਹੀਂ ਸੀ ਪੀਤੀ?
ਉਹਨਾਂ ਨੇ ਮਤਲਬ ਰਸੌਲੀਆਂ ਆਈਆਂ ਸੀ ਤੇ ਪੱਕਾ ਹੁਣ ਦੂਜੇ ਘਰੋਂ ਵੀ ਪੀਤੀ ਹੈ ਕਿ ਨਹੀਂ ਪੀਤੀ, ਅਸੀਂ ਤੇ ਇਹ ਕਹਿੰਦੇ ਆ ਵੀ ਪਹਿਲੂ ਅੱਬਲ ਤੇ ਉਹਨੂੰ ਰਸੌਲੀਆਂ ਸੀਗੀਆਂ ਤੇ ਉਹਦੇ ਨਾਲ ਕਮਜ਼ੋਰ ਨਾਲ।
ਪੀਤੀ ਵੀ ਆ।
ਤੇ ਹੁਣ ਤੁਸੀਂ ਕਹਿੰਦੇ ਜਿਹੜੇ ਮਾਤਾ ਨੂੰ ਫੜ ਕੇ ਲੈ ਕੇ ਗਏ ਨੇ ਉਹ ਜਾਇਜ਼ ਹੈ ਕਿ ਨਹੀਂ?
ਹਾਂਜੀ,
ਜਿਹੜਾ ਮਾਤਾ ਨੂੰ ਫੜ ਕੇ ਲੈ ਗਏ, ਪਰਚਾ ਹੋ ਗਿਆ, ਕਿਉਂਕਿ ਉਹਨਾਂ ਵੱਲੋਂ ਤਾਂ ਸ਼ਰੇਆਮ ਤੁਸੀਂ ਸਾਰੇ ਆਪ ਹੀ ਕਹਿ ਰਹੇ ਹੋ ਕਿ ਵੇਚੀ ਜਾਂਦੀ, ਜਾਇਜ਼?
ਉਹ ਤੇ ਹੁਣ ਜਿਹੜੀ ਆਂਦੇ ਚੋਰੀ ਥੋੜੀ ਥੋੜੀ ਵੀ ਹੈ ਤੇ ਬਹੁਤੀ, ਜਦੋਂ ਨਾਂ ਤੇ ਲੱਗ ਗਿਆ ਵੀ ਠੀਕ ਹੈ ਜੀ, ਵਿੱਚ ਹੀ ਬਜ਼ੁਰਗ ਹੈਗੇ ਸੀ, ਆਪਣੀ ਲੋੜ ਦੇ ਵੇਚਦੇ ਸੀ ਤੇ ਚਲੋ ਹੁਣ ਤੇ ਇਸ ਤਰ੍ਹਾਂ ਹੀ ਕਰਕੇ ਹੀ।
ਬੇਟੀਆਂ ਵਿਆਹ ਗਈਆਂ ਉਦੋਂ ਦੀ ਘੱਟ ਵੱਧ ਹੋ ਗਈ।
ਹਾਂਜੀ ਬਸ।
ਤੇ ਕੀ ਇਹ ਗਲਤ ਨਹੀਂ ਹੈ? ਕਿਉਂਕਿ ਤੁਹਾਡੇ ਪਰਿਵਾਰ ਆਪ ਹੀ ਦੇਖੋ ਤਬਾਹ ਹੋ ਗਿਆ। ਦੇਖੋ ਤੁਸੀਂ ਇੰਨੇ ਸਾਰੀਆਂ ਲੇਡੀਜ਼ ਹੋ ਔਰ ਤੁਹਾਡੇ ਘਰ ਦਾ ਵੀ ਇੱਕ ਜੀ ਚਲ ਗਿਆ ਹੈ ਤੇ ਕੀ ਹੂੰ।
ਚਲ ਗਿਆ, ਸਾਨੂੰ ਤੇ ਕੁਛ ਪੈ ਮੈਡਮ ਲੱਭਣਾ ਨਹੀਂ।
ਹੂੰ।
ਸਾਡੀ ਮਾਂ ਵੀ ਚਲ ਗਈ ਆ ਤੇ ਸਾਡਾ ਪਿਓ ਵੀ ਚਲ ਗਿਆ ਵਾ। ਆਪਾਂ ਕੀ ਕਰ ਸਕਦੇ ਆ? ਸਾਨੂੰ ਕੁਛ ਲੱਭਦਾ ਨਹੀਂ ਹੁਣ ਘਰ 'ਚ। ਅਸੀਂ ਪੰਜ ਭੈਣਾਂ ਵਾਂ ਤੇ ਪੰਜਾਂ ਭੈਣਾਂ ਨੇ ਅਸੀਂ ਪਿਓ ਦੇ ਘਰ ਆਉਣਾ ਸੀ, ਮਾਂ ਦੇ ਆਉਣਾ, ਤੇ ਮਾਂ ਵੀ ਸਾਡੀ ਸਦਾ ਦੀ ਚਲ ਗਈ ਆ।
ਹੂੰ। ਹੂੰ।
ਆ ਤੇ ਕੀ ਕਰ ਸਕਦੇ ਅਸੀਂ ਮੈਡਮ, ਤੁਸੀਂ ਵੀ ਦੱਸੋ।
ਪਰ ਗਲਤ ਗੱਲ ਹੀ ਨਾ, ਦੇਖੋ ਨਸ਼ਾ ਤੇ ਘਰਾਂ ਦੇ ਘਰ ਤਬਾਹ ਕਰ ਦਿੰਦਾ। ਜਿੱਥੇ ਨਸ਼ਾ ਜਿਹੜਾ ਹੈ ਤੁਸੀਂ ਵੇਚਿਆ ਹੈ ਉਹਨਾਂ ਦੇ ਘਰ ਤਬਾਹ ਹੋਏ ਨੇ, ਤੇ ਉੱਥੇ ਵੇਚਣ ਵਾਲੇ ਦਾ ਘਰ ਵੀ ਤਬਾਹ ਹੋ ਗਿਆ ਹੈ। ਤਸਵੀਰਾਂ ਦਿਖਾ ਰਿਹਾ।
ਅਸੀਂ ਤੇ ਆਨੇ ਵੀ ਜਿਹੜਾ ਗਾੜੀ ਵੇ ਦਿੰਦਾ ਸੀ ਸ਼ਰਾਬ, ਉਹ ਘੱਟੋ ਘੱਟ ਫੜਿਆ ਜਾਵੇ ਤੇ ਉਹਨੂੰ ਸਾਰੀ ਉਮਰ ਦੀ ਕੈਦ ਉਹਦੀ।
ਹੂੰ।
ਅਸੀਂ ਤੇ ਇਹੋ ਹੀ ਆਨੇ ਆ।
ਉਹਨੇ ਕਿਹੜਾ ਯਾਰ ਜਾਣ ਕੇ ਪਾਇਆ, ਕਿਹੜੀ ਕਿਸਮਤ ਮਾੜੀ
ਹਾਂ।
ਸੋ ਇਹ ਪਿੰਡ ਥਿਰੇਵਾਲ ਦੇ ਹੀ ਉਸ ਘਰ 'ਚ ਮੌਜੂਦ ਹਾਂ ਜਿਸ ਘਰ ਦੇ ਵਿੱਚ ਨਸ਼ਾ ਜਿਹੜਾ ਸੀ, ਸ਼ਰੇਆਮ ਜ਼ਹਿਰੀਲੀ ਸ਼ਰਾਬ ਵੇਚੀ ਜਾਂਦੀ ਸੀ, ਤੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਕੀਤੀ ਕੀ ਕਹਿਣਾ ਹੈ ਉਹਨਾਂ ਦਾ।
ਹੋ ਗਈ।
ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਪਰਿਵਾਰ ਦੇ ਵੀ ਇੱਕ ਜਿਹੜੀ ਬੀਬੀ ਸੀਗੀ, ਲੇਡੀ ਸੀਗੀ, ਉਹਦੇ ਤੇ ਵੀ ਪਰਚਾ ਹੋ ਗਿਆ। ਤੇ ਇਹਨਾਂ ਦੇ ਪਰਿਵਾਰ ਦੇ ਉਹਦੇ ਹਸਬੈਂਡ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਜਾਨ ਜਿਹੜੀ ਹੈ ਇਸ ਜ਼ਹਿਰੀਲੀ ਸ਼ਰਾਬ ਦੇ ਨਾਲ ਜਾ ਚੁੱਕੀ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.